ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਹਾਂਜੀ, ਜਿਹੜਾ ਮੇਰੇ ਸੂਟ ਪਾਇਆ ਹੋਇਆ ਹੈਗਾ, ਇਹ ਆਪਾਂ ਚੈੱਕ ਦਾ ਪਾਇਆ ਹੋਇਆ ਹੈਗਾ। ਜਿਹੜਾ ਫੈਬਰਿਕ ਹੈਗਾ ਰਾਮਟੈਕਸ ਦਾ ਹੈਗਾ ਤੇ ਇਸ ਤਰ੍ਹਾਂ ਜਿਹੜਾ ਇਹਦਾ ਕੰਮ ਹੈਗਾ, ਬਾਜ਼ੂ ਦੇ ਉੱਪਰ ਵਰਕ ਰਹੇਗਾ, ਤੁਸੀਂ ਦੇਖੋ ਜੀ। ਤੇ ਇਸ ਤਰ੍ਹਾਂ ਜਿਹੜਾ ਹੈਗਾ ਇਹਦਾ ਘੇਰਾ ਬਣਿਆ ਹੋਇਆ ਹੈਗਾ, ਦੇਖੋ ਇਸ ਤਰ੍ਹਾਂ ਘੇਰਾ ਬਣਿਆ ਹੋਇਆ, ਪਲੱਸ ਸਲਵਾਰ ਵੀ ਬਣੀ ਹੋਈ ਹੈਗੀ, ਪੌਂਚੇ ਇਸ ਤਰ੍ਹਾਂ ਵਰਕ ਹੋਏ ਹੋਏ ਨੇਗੇ। ਜੇ ਤੁਸੀਂ ਸੇਮ ਸੂਟ ਰੈਡੀ ਕਰਵਾਉਣਾ ਹੈਗਾ, ਸੇਮ ਕਲਰ ਮੇਰੇ ਕੋਲੇ ਅਵੇਲੇਬਲ ਨਹੀਂ ਹੈਗਾ, ਬਾਕੀ ਮੈਂ ਪਤਾ ਕਰ ਲੂੰਗੀ ਵੀ ਸੇਮ ਕਲਰ ਹੈਗਾਗਾ, ਪਰ ਬਹੁਤ ਸਾਰੇ ਕਲਰ ਹੈਗੇ ਨੇਗੇ, ਤੁਸੀਂ ਇਹਨਾਂ ਉੱਪਰ ਹੈ ਜਿਹੜਾ ਸੇਮ ਵਰਕ ਕਰਵਾ ਸਕਦੇ ਹੋ। ਬ੍ਰਾਂਡ ਰਹੇਗਾ ਰਾਮਟੈਕਸ। ਮੈਂ ਤੁਹਾਨੂੰ ਸਾਰੇ ਕਲਰ ਨੇ ਜਿਹੜੇ ਸ਼ੋਅ ਕਰ ਦਿੰਨੀ ਹੈਗੀ। ਲਓ ਜੀ, ਪਹਿਲਾ ਕਲਰ ਹੈਗਾਗਾ ਇਹ ਵਾਲਾ, ਕਾਫੀ ਸ਼ੇਡ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਲਓ, ਤੇ ਦੂਜਾ ਜਿਹੜਾ ਕਲਰ ਹੈਗਾ ਇਹ ਵੀ ਕਾਫੀ ਹੈਗਾ। ਤੁਸੀਂ ਦੇਖ ਸਕਦੇ ਹੋਗੇ ਸਾਰਿਆਂ ਤੇ ਸਟੈਂਪ ਲੱਗੀ ਹੋਈ ਹੈਗੀ। ਜੋ ਅਸੀਂ ਬ੍ਰਾਂਡ ਤੁਹਾਨੂੰ ਦਿਖਾਵਾਂਗੇ ਉਹੀ ਤੁਹਾਨੂੰ ਮਿਲੂਗਾ, ਇਹ ਨਹੀਂ ਹੈਗਾ ਕੋਈ ਵੀ ਅਸੀਂ ਵੀ ਗਲਤ ਉਹ ਕਰ ਦਾਂਗੇ। ਲਓ ਜੀ, ਦੋ ਕਲਰ ਆਪਣੇ ਕੋਲੇ ਇਹ ਵਾਲਾ ਕਲਰ ਇਸ ਤਰ੍ਹਾਂ ਅਵੇਲੇਬਲ ਹੈਗੇ ਨੇਗੇ। ਜਿਹੜਾ ਇਹ ਵਾਲਾ ਇਹ ਸੇਮ ਹੈਗਾ, ਮੇਰੇ ਨਾਲ ਦਾ ਹੈਗਾ, ਬਸ ਕਲਰ ਦਾ ਫਰਕ ਹੈਗਾ। ਤੇ ਅਗਲਾ ਕਲਰ ਹੈਗਾ ਗਾ ਸੀ ਗ੍ਰੀਨ। ਲਓ ਜੀ, ਇਸ ਤਰ੍ਹਾਂ ਦਾ ਇਹਦੇ ਉੱਪਰ ਵੀ ਸੇਮ ਤੁਸੀਂ ਇਦਾਂ ਡਿਜ਼ਾਈਨ ਕਰ ਸਕਦੇ ਹੋ ਜਿਵੇਂ ਮੈਂ ਪਾਇਆ ਹੋਇਆਗਾ। ਤੇ ਰਾਮਟੈਕਸ ਦੀ ਹੀ ਬਾਟਮ ਰਹੇਗੀ, ਨਾਲ ਇਸ ਤਰ੍ਹਾਂ ਦੀ ਸਲਵਾਰ ਹੈਗੀ। ਤੁਸੀਂ ਸ਼ਰਗ ਵੀ ਬਣਾ ਸਕਦੇ ਹੋਗੇ ਇਹਦਾ, ਜਿਵੇਂ ਵੀ ਜਿਵੇਂ ਕਿ ਸ਼ਰਗ ਸ਼ਰਗ ਇਹਦਾ ਬਣ ਜੂਗਾ। ਇਸ ਤਰ੍ਹਾਂ ਵਰਕ ਕਰਵਾ ਲਿਓ ਬਾਹਾਂ ਤੇ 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 ਘੇਰੇ ਤੇ ਤੇ ਪੌਂਚਿਆਂ ਤੇ ਤੁਸੀਂ ਆਹ ਸਲਵਾਰ ਹੈਗੀ ਇਹਦੇ ਨਾਲ, ਠੀਕ ਹੈ ਜੀ। ਜੇ ਤੁਸੀਂ ਸੇਮ ਸੂਟ ਰੈਡੀ ਕਰਵਾਉਣਾ ਹੈਗਾ ਤਾਂ ਤੁਸੀਂ ਇਹਦਾ ਪ੍ਰਾਈਸ ਕਨਫਰਮ ਕਰਕੇ ਮੇਰੇ ਕੋਲ ਹੋਣਾ WhatsApp ਤੇ, ਤਾਂ ਜਿਹੜਾ ਹੈਗਾ ਸੂਟ ਤੁਸੀਂ ਦੇ ਦਿਓ। ਅੱਗੇ ਮੈਂ ਤੁਹਾਨੂੰ ਦਿਖਾਉਣੀ ਹੈਗੀ ਪਸ਼ਮੀਨੇ ਦੇ ਤਿਆਰ ਕੀਤੇ ਹੋਏ ਸੂਟ ਨੇਗੇ। ਜੇ ਤੁਸੀਂ ਮਤਲਬ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਪਹਿਲਾ ਡਿਜ਼ਾਈਨ ਆਪਣਾ ਇਹ ਹੈ, ਜਿਹੜਾ ਕੰਮ ਹੋਇਆ ਹੋਇਆ ਸਾਰਾ ਮਸ਼ੀਨ ਦਾ ਹੋਇਆ ਹੋਇਆ ਹੈਗਾ, ਵਿਦਆਊਟ ਦੁਪੱਟਾ ਹੈਗਾ। ਜੇ ਤੁਸੀਂ ਦੁਪੱਟਾ ਕਹੋਗੇ ਤਾਂ ਆਪਾਂ ਤੁਹਾਨੂੰ ਲਗਾ ਕੇ ਦੇ ਦਾਂਗੇ। ਇਹ ਦੇਖੋ, ਵਰਕ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਟੂ ਟੋਨ ਪਸ਼ਮੀਨੇ ਤੇ ਜਿਹੜਾ ਹੈਗਾ ਰੈਡੀ ਕੀਤਾ ਹੋਇਆ ਹੈਗਾ। ਕਲਰ ਰਹੇਗਾ ਮਹਿਰੂਨ। ਸੇਮ ਤੁਸੀਂ ਰੈਡੀ ਕਰਵਾਉਣਾ ਹੈਗਾ ਤਾਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋਗੇ। ਫਿਲਹਾਲ ਟੂ ਟੋਨ ਪਸ਼ਮੀਨਾ ਜਿਹੜਾ ਮਤਲਬ ਸਟਾਕ ਅਵੇਲੇਬਲ ਹੈ ਨਹੀਂਗਾ, ਮਤਲਬ ਸਟਾਕ ਹਜੇ ਪਿੱਛੋਂ ਮਿਲ ਨਹੀਂ ਰਿਹਾ ਹੈਗਾ। ਹੁਣ ਇੱਕ ਅੱਧੇ ਦਿਨ ਤੱਕ ਕਹਿੰਦੇ ਨੇ, ਮੈਂ ਪਤਾ ਕੀਤਾ ਸੀਗਾ ਵੀ ਆ ਜਾਣਗੇ ਬਾਰਾਂ ਤੇਰਾਂ ਕਲਰ। ਮੈਂ ਸਾਰੇ ਕਿਹਾ ਹੈਗਾ ਵੀ ਜਿੰਨੇ ਵੀ ਕਲਰ ਆਉਣਗੇ ਤੁਸੀਂ ਸਾਰੇ ਕਲਰ ਸਾਨੂੰ ਦੇ ਦਿਓ, ਸਾਨੂੰ ਚਾਹੀਦੇ ਨੇਗੇ, ਅਸੀਂ ਕਸਟਮਰਾਂ ਦੇ ਜਿਹੜੇ ਸੂਟ ਨੇਗੇ ਰੈਡੀ ਕਰਨੇ ਨੇ। ਦੇਖੋ, ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ ਹੈਗਾ ਮਸ਼ੀਨ ਵਰਕ ਦਾ। ਬਿਨਾਂ ਦੁਪੱਟੇ ਤੋਂ ਪ੍ਰਾਈਸ ਰਹੇਗਾ ਇਹਦਾ ਸਾਢੇ ਅਠਾਈ ਸੌ, ਸਾਢੇ ਅਠਾਈ ਸੌ ਇਹਦਾ ਪ੍ਰਾਈਸ ਰਹੇਗਾ। ਜੇ ਤੁਸੀਂ ਦੁਪੱਟਾ ਲਗਾਓਗੇ ਉਹਦੀ ਕਾਸਟ ਹੈ ਜਿਹੜੀ ਅਪ ਚਲੀ ਜਾਊਗੀ, ਠੀਕ ਹੈ ਜੀ। ਤੇ ਅਗਲਾ ਸੂਟ ਹੈਗਾ ਗਾ, ਮੈਂ ਤੁਹਾਨੂੰ ਦਿਖਾਉਣੀ ਹੈਗੀ, ਹੈਂਡ ਵਰਕ ਦੇ ਵਿੱਚ ਹੈਗਾ, ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਇਹ ਵੀ ਕਿਸੇ ਕਸਟਮਰ ਦਾ ਆਪਾਂ ਰੈਡੀ ਕੀਤਾ। ਸੇਮ ਸੂਟ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਕਰਵਾ ਸਕਦੇ ਹੋਗੇ। ਵੈਲਵਟ ਦੇ ਉੱਪਰ ਹੈਗਾ ਜਿਹੜਾ ਇਹ ਸੂਟ ਹੈ ਰੈਡੀ ਕੀਤਾ ਹੋਇਆ ਹੈਗਾ। ਸਾਰਾ ਜਿਹੜਾ ਕੰਮ ਹੈਗਾ ਹੈਂਡ ਵਰਕ ਦਾ ਹੋਇਆ ਹੈਗਾ। ਇਹਦਾ ਨੈਕ ਬਣਿਆ ਹੋਇਆ ਹੈਗਾ, ਦੇਖੋ ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ ਨੈਕ ਦਾ, ਇਦਾਂ ਆ ਜਾਊਗਾ ਇਹ ਵਾਲਾ ਨੈਕ। ਬਹੁਤ ਜ਼ਿਆਦਾ ਜਦੋਂ ਸਟਿਚ ਹੋ ਗਿਆ ਬਹੁਤ ਜ਼ਿਆਦਾ ਸੋਹਣਾ ਬਣੂਗਾ ਤੇ ਇਹ ਆਪਣੇ ਕੋਲੋਂ ਵਿਦਆਊਟ ਸਟਿਚਿੰਗ ਜਾਊਗਾ ਸੂਟ। ਇਹ ਦੇਖੋ, ਸਾਰਾ ਕੰਮ ਹੈ ਜਿਹੜਾ ਹੈਂਡ ਦਾ ਹੋਇਆ ਹੈ, ਕੰਮ ਤੁਸੀਂ ਚੈੱਕ ਕਰ ਸਕਦੇ ਹੋਗੇ, ਸਾਰਾ ਫਿਨਿਸ਼ਿੰਗ ਵਾਲਾ ਮਿਲੂਗਾ। ਦੇਖੋ ਜੀ, ਬਿਲਕੁਲ ਮੈਂ ਤੁਹਾਨੂੰ ਨੇੜੇ ਤੋਂ ਦਿਖਾ ਰਹੀ ਹਾਂਗੀ ਹਨਾ, ਕੋਈ ਆਪਣਾ ਓਹਲਾ ਨਹੀਂ, ਚੋਰੀ ਨਹੀਂ ਹੈਗਾ ਕੰਮ ਦੇ ਵਿੱਚ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਇਹ ਨੈਕ ਬਣਿਆ ਹੋਇਆ ਹੈਗਾ ਇਸ ਤਰ੍ਹਾਂ ਤੇ ਅੱਗੇ ਆਊਗਾ ਜੀ ਘੇਰਾ। ਦੇਖੋ, ਜਿਹੜਾ ਇਹ ਵਾਲਾ ਵਰਕ ਹੋਇਆ ਹੋਇਆ ਹੈਗਾ ਇਹ ਘੇਰੇ ਤੇ ਹੋਇਆ ਹੋਇਆ। ਦੇਖੋ, ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ। ਜੇ ਮੇਰੇ ਕੋਲੋਂ ਸਿਲਾਈ ਹੁੰਦਾ ਮੈਂ ਤੁਹਾਨੂੰ ਸਿਲਾਈ ਕੀਤਾ ਹੋਇਆ ਵੀ ਸ਼ੋਅ ਕਰ ਦਿੰਦੀ, ਪਰ ਇਹ ਵਿਦਆਊਟ ਸਟਿਚਿੰਗ ਜਾਊਗਾ। ਇਹ ਵਾਲੀਆਂ ਹੋਈਆਂ ਹੋਈਆਂ ਨੇ ਬਾਹਾਂ, ਤੁਸੀਂ ਦੇਖ ਸਕਦੇ ਹੋ। ਕੰਮ ਮਤਲਬ ਇਹ ਹਲਕਾ ਨਹੀਂ ਹੈਗਾ, ਪੂਰਾ ਸੋਹਣਾ ਕੰਮ ਹੋਇਆ ਹੋਇਆ ਹੈਗਾ ਤੇ ਹੈਵੀ ਵਰਕ ਹੋਇਆ ਹੋਇਆ ਹੈਗਾ। ਇਹਦਾ ਪ੍ਰਾਈਸ ਹੈ ਜਿਹੜਾ ਤੁਸੀਂ ਮੇਰੇ ਤੋਂ WhatsApp ਤੇ ਲੈ ਸਕਦੇ ਹੋਗੇ। ਤੇ ਇਹਦੇ ਨਾਲ ਆਪਾਂ ਜਿਹੜੀ ਬਾਟਮ ਹੈਗੀ ਰੱਖੀ ਹੈਗੀ ਆਫ ਵਾਈਟ ਕਰੀਮ ਕਲਰ ਦੀ, ਵਾਈਟ ਕਲਰ ਦੀ ਰੱਖੀ ਹੈਗੀ। ਦੇਖੋ ਜੀ, ਇਸ ਤਰ੍ਹਾਂ ਇਹਦਾ ਜਿਹੜਾ ਹੈਗਾ ਮਤਲਬ ਕੰਟਰਾਸਟ ਬਣਾਇਆਗਾ ਮਹਿਰੂਨ ਤੇ ਵਾਈਟ। ਦੁਪੱਟਾ ਵੀ ਆਪਾਂ ਡਬਲ ਸ਼ੇਡਡ ਰੱਖਾਂਗੇ ਦੋ ਕਲਰ ਦਾ, ਕਾਫੀ ਜ਼ਿਆਦਾ ਸੋਹਣਾ ਲੱਗੂਗਾ। ਲਓ ਜੀ, ਇਸ ਤਰ੍ਹਾਂ ਇਹਦਾ ਪ੍ਰਾਈਸ ਹੈ ਜਿਹੜਾ ਤੁਸੀਂ ਮੇਰੇ ਤੋਂ WhatsApp ਤੇ ਲੈ ਸਕਦੇ ਹੋਗੇ। ਜਿਵੇਂ ਵੀ ਮਤਲਬ ਰੈਡੀ ਹੋਈ ਜਾਣਗੇ ਸੂਟ ਹਨਾ, ਮੈਂ ਤੁਹਾਨੂੰ ਸ਼ੋਅ ਕਰੀ ਜਾਊਂਗੀ। ਤੇ ਨੈਕਸਟ ਹੈਗਾ ਗਾ ਬਾਂਦਨੀ ਦੇ ਉੱਪਰ ਹੈਗਾ। ਇਹ ਆਪਾਂ ਜਿਹੜਾ ਵਰਕ ਹੈਗਾ ਘੇਰਾ ਵਰਕ ਕੀਤਾ ਹੈਗਾ। ਲਓ ਜੀ, ਇਸ ਤਰ੍ਹਾਂ ਤੇ ਇੱਧਰ ਬਾਵਾਂ ਨੇਗੀਆਂ ਇਸ ਤਰ੍ਹਾਂ। ਕੰਮ ਤੁਹਾਨੂੰ ਜਿਹੜਾ ਹੈਗਾ ਸਾਡਾ ਨੀਟ ਐਂਡ ਕਲੀਨ ਮਿਲੂਗਾ, ਸਾਫ ਸੁਥਰਾ ਮਿਲੂਗਾ। ਲਓ ਜੀ, ਇਸ ਤਰ੍ਹਾਂ ਇਹ ਘੇਰਾ ਵਰਕ ਹੋਇਆ। ਜਿਹੜੀ ਬਾਟਮ ਹੈਗੀ ਉਹ ਰਹੇਗੀ ਪਰਪਲ ਕਲਰ ਦੀ, ਇਸ ਨਾਲ ਦੀ ਹੈ ਦੇਖੋ।
ਤੇ ਅਗਲਾ ਸੂਟ ਵੀ ਹੈ ਜੀ ਬਾਂਦਨੀ ਦੇ ਉੱਪਰ ਹੈਗਾ। ਦੇਖੋ, ਇਹ ਬਣਿਆ ਹੋਇਆ ਨੈਕ, ਇਹ ਮੇਰਾ ਸੂਟ ਹੈਗਾ। ਜੇ ਤੁਸੀਂ ਇਹਦੇ ਨਾਲ ਦੇ ਸੇਮ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਸੇਮ ਕਲਰ ਤੇ, ਤਾਂ ਤੁਸੀਂ ਕਰਵਾ ਸਕਦੇ ਹੋਗੇ। ਲਓ ਜੀ, ਇਹ ਬਣਿਆ ਹੋਇਆ ਹੈਗਾ ਨੈਕ, ਇਸ ਤਰ੍ਹਾਂ ਆਊਗਾ ਡਿਜ਼ਾਈਨ ਤੇ ਇੱਧਰ ਬਾਜੂ ਬਣੀਆਂ ਹੋਈਆਂ ਨੇਗੀਆਂ। ਲਓ ਜੀ, ਨੀਚੇ ਆ ਜਾਣਗੇ ਚਾਕ। ਦੁਪੱਟਾ ਹਜੇ ਮੈਂ ਰੈਡੀ ਨਹੀਂ ਕਰਵਾਇਆ ਹੈਗਾ, ਕਰਵਾਉਣਾ ਕਰਵਾਉਣੇ ਆਂਗੇ ਇੱਕ ਅੱਧੇ ਦਿਨ ਦੇ ਵਿੱਚ। ਇਸ ਤਰ੍ਹਾਂ ਇਹਦੀ ਬਾਟਮ ਬਣੀ ਹੋਈ ਹੈ, ਬਾਟਮ ਤੇ ਵੀ ਜਿਹੜਾ ਹੈਗਾ ਵਰਕ ਕੀਤਾ ਹੋਇਆ। ਲਓ ਜੀ, ਜੇ ਤੁਸੀਂ ਇਹਦੇ ਨਾਲ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਸੇਮ, ਵੈਸੇ ਕਾਫੀ ਕਸਟਮਰਾਂ ਦੇ ਐਵੇਂ ਸੂਟ ਬਣੇ ਨੇ, ਮੇਰਾ ਸੂਟ ਹੈਗਾ, ਮੈਂ ਇੱਕ ਦਿਨ ਤੁਹਾਨੂੰ ਪਾ ਕੇ ਵੀ ਸ਼ੋਅ ਕਰ ਦੂੰਗੀ ਹਨਾ ਵੀ ਕਿਵੇਂ ਦਾ ਲੱਗਦਾ ਹੈਗਾ। ਬਹੁਤ ਜ਼ਿਆਦਾ ਸੋਹਣਾ ਬਣਿਆ ਹੈਗਾ ਸੂਟ ਤੇ ਇਹਦੇ ਨਾਲ ਦਾ ਤੁਸੀਂ ਸੂਟ ਹੈਗਾ ਬਣਵਾ ਸਕਦੇ ਹੋਗੇ। ਅਗਲਾ ਸੂਟ ਰਹੇਗਾ ਟੂ ਟੋਨ ਪਸ਼ਮੀਨੇ ਦੇ ਉੱਪਰ ਗ੍ਰੀਨ ਕਲਰ ਦਾ, ਪਲੱਸ ਬਾਦਲਾ ਵਰਕ ਹੋਇਆ ਹੈ, ਜਰੀ ਦਾ ਕੰਮ ਹੋਇਆ ਹੋਇਆ ਤੇ ਥ੍ਰੈਡ ਲੱਗਿਆ ਹੋਇਆ। ਤੁਸੀਂ ਦੇਖ ਸਕਦੇ ਹੋ ਕਸਟਮਰ ਦੇ ਆਪਣੇ ਡਿਜ਼ਾਈਨ ਨੇਗੇ ਸਾਰੇ ਹਨਾ, ਇਹ ਸਾਡਾ ਕੋਈ ਵੀ ਡਿਜ਼ਾਈਨ ਨਹੀਂ, ਉਹ ਸਾਨੂੰ ਪਿਕ ਸ਼ੇਅਰ ਕੀਤੀ ਸੀਗੀ, ਆਪਾਂ ਉਦਾਂ ਸੂਟ ਹੈ ਜਿਹੜਾ ਰੈਡੀ ਕੀਤਾ। ਬਹੁਤ ਜ਼ਿਆਦਾ ਸੋਹਣਾ ਬਣਿਆ ਸੂਟ, ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਸੇਮ ਇਸ ਤਰ੍ਹਾਂ ਹੀ ਬਾਜੂ ਵਰਕ ਹੋਈਆਂ ਹੋਈਆਂ ਨੇਗੀਆਂ ਬਾਹਾਂ। ਇਹਦਾ ਪ੍ਰਾਈਸ ਵੀ ਹੈ ਜਿਹੜਾ ਤੁਸੀਂ ਮੇਰੇ ਤੋਂ WhatsApp ਤੇ ਲੈ ਸਕਦੇ ਹੋਗੇ ਵੀ ਕਿੰਨੇ ਤੱਕ ਇਹ ਸਾਡਾ ਸੂਟ ਹੈ ਜਿਹੜਾ ਰੈਡੀ ਹੋਊਗਾ। ਇਸ ਤਰ੍ਹਾਂ ਦੇਖੋ ਇਹਦੀਆਂ ਬਾਜੂ ਵਰਕ ਹੋਈਆਂ ਹੋਈਆਂ ਨੇ। ਲਓ ਜੀ, ਠੀਕ ਹੈ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਵਰਕ ਵਾਲਾ ਤਾਂ ਤੁਸੀਂ ਪ੍ਰਾਈਸ ਲੈ ਕੇ, ਬਾਕੀ ਵਿੱਚ ਵਿੱਚ ਤਾਂ ਮੈਂ ਤੁਹਾਨੂੰ ਪ੍ਰਾਈਸ ਦੱਸ ਹੀ ਚੁੱਕੀ ਹਾਂ ਹਨਾ, ਤੇ ਪ੍ਰਾਈਸ ਲੈ ਕੇ ਤੁਸੀਂ ਆਪਣਾ ਜਿਹੜਾ ਆਰਡਰ ਹੈਗਾ ਕਨਫਰਮ ਕਰ ਸਕਦੇ ਹੋਗੇ WhatsApp ਦੇ ਉੱਪਰ। ਤੇ ਬਾਕੀ ਆਪਾਂ ਵਲੌਗ ਪਾਉਂਦੇ ਆਂਗੇ, ਵਲੌਗ ਵਾਲਾ ਚੈਨਲ ਹੈ ਕਾਲਿਕਾ ਵਲੌਗਸ, ਉਹ ਆਪਾਂ ਮਤਲਬ ਤੁਹਾਨੂੰ ਕਮੈਂਟ ਬਾਕਸ ਦੇ ਵਿੱਚ ਉਹਦਾ ਲਿੰਕ ਹੈ ਜਿਹੜਾ ਮਿਲ ਜੂਗਾ ਤੁਹਾਨੂੰ, ਨਹੀਂ ਫਿਰ ਤੁਸੀਂ ਉੱਥੇ ਜਾ ਕੇ ਜਿਹੜਾ ਮਤਲਬ ਸਰਚ ਕਰਕੇ ਵੀ ਹਨਾ ਸਬਸਕ੍ਰਾਈਬ ਕਰ ਸਕਦੇ ਹੋ। ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਜਿੰਨੀ ਤੁਸੀਂ ਮੇਰੀ ਇੰਨੀ ਆਹ ਚੈਨਲ ਤੇ ਸਪੋਰਟ ਕੀਤੀ ਆ ਨਾ, ਉਨੀ ਤੁਸੀਂ ਉਹ ਚੈਨਲ ਤੇ ਵੀ ਮੇਰੀ ਸਪੋਰਟ ਕਰੋ। ਕਾਫੀ ਭੈਣਾਂ ਬਹੁਤ ਸਾਰਾ ਪਿਆਰ ਦੇ ਰਹੀਆਂ ਨੇ, ਤਹਿ ਦਿਲੋਂ ਤੁਹਾਡਾ ਧੰਨਵਾਦ ਹਨਾ, ਸੋਹਣੇ ਸੋਹਣੇ ਕਮੈਂਟ ਕਰਦੇ ਹੋਗੇ। ਕਾਫੀ ਭੈਣਾਂ ਕਹਿੰਦੀਆਂ ਨੇ ਅਸੀਂ ਤੁਹਾਨੂੰ ਮਿਲਣਾ, ਵਿਜ਼ਿਟ ਕਰਨਾ ਹੈਗਾ ਹਨਾ, ਪਲੀਜ਼ ਹਨਾ ਜਦੋਂ ਵੀ ਤੁਸੀਂ ਆਉਣਾ ਹੈਗਾ ਕਾਲ ਕਰਕੇ ਆਇਓ, ਕਿਉਂਕਿ ਸੀਜ਼ਨ ਹੈ ਹਨਾ, ਫੰਕਸ਼ਨਾਂ ਦਾ ਟਾਈਮ ਹੈ, ਕਿਉਂਕਿ ਅਸੀਂ ਵੀ ਘਰ ਘੱਟ ਹੀ ਹੁੰਨੇ ਆਂਗੇ ਵੀ ਕਿਤੇ ਨਾ ਕਿਤੇ ਜਾਣਾ ਆਉਣਾ ਰਹਿੰਦਾ, ਬਾਕੀ ਬੁਟੀਕ ਕਰਕੇ ਹਨਾ ਜਾਣਾ ਆਉਣਾ ਰਹਿੰਦਾ ਹੈਗਾ। ਜੇ ਤੁਸੀਂ ਮੇਰੇ ਇਹ ਚੈਨਲ ਤੇ ਨਵੇਂ ਹੋਗੇ ਤਾਂ ਮੇਰੇ ਦੂਜੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰੋ। ਜੇ ਤੁਸੀਂ ਉਹ ਚੈਨਲ ਤੇ ਨਵੇਂ ਆਓਗੇ ਪਲੀਜ਼ ਹਨਾ ਮੇਰੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਕੋਈ ਵੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਹੈ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਪਣਾ ਡਿਜ਼ਾਈਨ ਵੀ ਭੇਜ ਸਕਦੇ ਹੋ ਵੀ ਸਾਡਾ ਇਸ ਤਰ੍ਹਾਂ ਦਾ ਸੂਟ ਹੈ ਜਿਹੜਾ ਸਾਨੂੰ ਰੈਡੀ ਕਰਕੇ ਦੇ ਦਿਓ। ਕੋਈ ਵੀ ਤੁਸੀਂ ਵਿਆਹ ਸ਼ਾਦੀਆਂ ਵਾਲੇ ਸੂਟ ਰੈਡੀ ਕਰਵਾਉਣੇ ਨੇ, ਕੋਈ ਵੀ ਹੈਂਡ ਵਰਕ ਦੇ ਵਿੱਚ ਰੈਡੀ ਕਰਵਾਉਣੇ ਨੇ, ਕੋਈ ਵੀ ਤੁਸੀਂ ਬ੍ਰਾਈਡਲ ਲਹਿੰਗਾ ਰੈਡੀ ਕਰਵਾਉਣਾ ਤਾਂ ਤੁਸੀਂ ਜ਼ਰੂਰ ਹਨਾ ਵਿਜ਼ਿਟ ਕਰਕੇ ਵੀ ਆਪਣਾ ਆਰਡਰ ਦੇ ਸਕਦੇ ਹੋਗੇ।
ਨਹੀਂ ਸਾਨੂੰ ਆਪਣਾ ਤੁਸੀਂ ਕਾਲ ਤੇ ਵੀ ਆਰਡਰ ਦੇ ਸਕਦੇ ਹੋ, WhatsApp ਤੇ ਵੀ ਆਰਡਰ ਦੇ ਸਕਦੇ ਹੋਗੇ, ਹਨਾ। ਤੇ ਪਰ ਜਦੋਂ ਤੁਸੀਂ ਆਰਡਰ ਦੋਗੇ, ਆਰਡਰ ਦੇਣ ਤੋਂ ਬਾਅਦ ਹਨਾ ਪਲੀਜ਼ ਹਨਾ ਫਿਰ ਤੁਸੀਂ ਸਾਨੂੰ ਕਾਲ ਕਰ ਸਕਦੇ ਹੋਗੇ। ਕਾਲ ਹੈ ਜਿਹੜੀ ਅਸੀਂ ਆਪਾਂ ਪਿਕ ਕਰ ਦਿਆਂਗੇ, ਸਾਰਿਆਂ ਦੀ ਗੱਲ ਸਮਝਦੇ ਹਾਂ, ਸਮਝਾਉਂਦੇ ਹਾਂ ਹਨਾ ਵੀ ਇਦਾਂ ਦਾ ਤੁਸੀਂ ਇਦਾਂ ਰੈਡੀ ਕਰਵਾ ਲਓ। ਬਾਕੀ ਜਿੱਦਾਂ ਦੀ ਵੀ ਤੁਹਾਡੀ ਰਾਏ ਹੁੰਦੀ ਆ, ਆਪਾਂ ਉੱਦਾਂ ਵੀ ਸੁਣਦੇ ਹਾਂ, ਉੱਦਾਂ ਵੀ ਰੈਡੀ ਕਰਦੇ ਹਾਂ ਹਨਾ ਸਾਰਾ ਕੁਝ। ਜਿਵੇਂ ਵੀ ਤੁਸੀਂ ਰੈਡੀ ਕਰਵਾਉਣੇ ਨੇਗੇ ਸੂਟ ਹਰ ਤਰ੍ਹਾਂ ਦੇ, ਉਸ ਤਰ੍ਹਾਂ ਦੇ ਆਪਣੇ ਕੋਲੇ ਕਾਰੀਗਰ ਅਵੇਲੇਬਲ ਹੈਗੇ ਨੇ। ਕੋਈ ਵੀ ਆਰੀ ਵਰਕ ਦੇ ਵਿੱਚ ਕਰਵਾਉਣਾ, ਬਾਦਲਾ ਵਰਕ ਕਰਵਾਉਣਾ ਹੈਗਾ, ਹੈਂਡ ਵਰਕ ਕਰਵਾਉਣਾ ਹੈਗਾ, ਮਸ਼ੀਨ ਵਰਕ ਕਰਵਾਉਣਾ ਹੈਗਾ, ਕਿੱਦਾਂ ਦਾ ਵੀ ਕਰਵਾਉਣਾ ਹੈਗਾ ਤੁਸੀਂ, ਹਰ ਤਰ੍ਹਾਂ ਦੇ ਵਰਕਰ ਨੇ ਜਿਹੜੇ ਅਵੇਲੇਬਲ ਹੈਗੇ ਨੇਗੇ। ਜਿਹੜੇ ਵਰਕਰ ਨੇਗੇ ਉਹ ਆਪਣੇ ਪਰਸਨਲ ਨੇਗੇ ਹਨਾ। ਕਾਫੀ ਭੈਣਾਂ ਮੈਨੂੰ ਪੁੱਛਦੇ ਨੇ ਵੀ ਤੁਹਾਡੇ ਖੁਦ ਦੇ ਵਰਕਰ ਨੇਗੇ, ਉਹ ਜਿਹੜੇ ਹੈਗੇ ਨੇ ਉਹ ਪਰਸਨਲ ਨੇਗੇ। ਜਿਹੜੇ ਟੇਲਰ ਨੇਗੇ ਸਟਿਚਿੰਗ ਵਾਲੇ, ਉਹ ਵੀ ਆਪਣੇ ਪਰਸਨਲ ਨੇਗੇ ਹਨਾ। ਤੇ ਸੁਪਨਾ ਤਾਂ ਬਹੁਤ ਵੱਡਾ ਹੈ ਹਨਾ ਵੀ ਆਪਣਾ ਕੰਮ ਇਸ ਤੋਂ ਵੀ ਉੱਪਰ ਜਾਵੇ, ਤਾਂ ਆਪਾਂ ਜਿਹੜੀ ਬੁਟੀਕ ਹੈਗੀ ਆਪਾਂ ਮਤਲਬ ਆਪਣੇ ਘਰ ਤੋਂ ਮਤਲਬ ਅੱਗੇ ਜਗ੍ਹਾ ਪਈ ਹੈਗੀ, ਆਪਾਂ ਉੱਥੇ ਬਣਾ ਲਾਂਗੇ। ਫਿਰ ਆਪਾਂ ਕਾਰੀਗਰ ਵੀ ਸੋਚਦੇ ਹਾਂ ਵੀ ਆਪਾਂ ਘਰੇ ਹੀ ਮਤਲਬ ਬਿਠਾ ਲਾਂਗੇ ਜਦੋਂ ਪ੍ਰੋਪਰ ਚੰਗੀ ਤਰ੍ਹਾਂ ਬੁਟੀਕ ਹਨਾ ਰੈਡੀ ਹੋ ਗਈ। ਬਾਕੀ ਚਲੋ ਜਿਵੇਂ ਪ੍ਰਮਾਤਮਾ ਨੇ ਚਾਹਿਆ ਉਦੋਂ ਹੋਣਾਗਾ, ਆਪਾਂ ਤਾਂ ਬਹੁਤ ਕੁਝ ਸੋਚਦੇ ਹੁੰਨੇ ਆਂਗੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।